ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਸਾਹਿਬ ਭਾਈ ਘਣਈਆ ਜੀ ਦੇ ਦਰਸ਼ਨ ਕਰਵਾਉਣ ਦੇ ਲਈ। ਸੰਗਤ ਜੀ, ਤੁਸੀਂ ਨਾਮ ਤਾਂ ਬਹੁਤ ਵਾਰ ਸੁਣਿਆ ਹੋਵੇਗਾ, ਲੇਕਿਨ ਜੋ ਇਹਨਾਂ ਦੀ ਯਾਦ ਦੇ ਵਿੱਚ ਜੋ ਅਸਥਾਨ ਬਣਿਆ ਹੈ, ਇਸ ਦੇ ਬਾਰੇ ਤੁਸੀਂ ਬਹੁਤ ਘੱਟ ਵੀਡੀਓਜ਼ ਦੇਖੀਆਂ ਹੋਣਗੀਆਂ। ਤੇ ਚਲੋ ਆਓ ਚੱਲਦੇ ਹਾਂ ਤੇ ਇੱਥੇ ਜੋ ਵੀ ਇਤਿਹਾਸ ਇੱਥੇ ਦਾ ਪਤਾ ਲੱਗੇਗਾ ਇਸ ਸਥਾਨ ਦਾ, ਤੇ ਤੁਹਾਡੇ ਨਾਲ ਜ਼ਰੂਰ ਸਾਂਝ ਪਾਵਾਂਗੇ ਤੇ ਦਰਸ਼ਨ ਕਰੋ ਜੀ। ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਬਹੁਤ ਹੀ ਵਧੀਆ ਲੋਕੇਸ਼ਨ ਦੇ ਉੱਪਰ ਇਹ ਸਥਾਨ ਬਣਿਆ ਹੋਇਆ ਹੈ। ਸਾਈਡਾਂ ਤੇ ਇਹਨਾਂ ਦੇ ਪਹਾੜੀਆਂ ਹਨ ਤੇ ਛੋਟੇ-ਛੋਟੇ ਝਰਨੇ ਵੀ ਵਗਦੇ ਹਨ ਤੇ ਇਮਾਰਤ ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਬਣੀ ਹੋਈ ਹੈ। ਅਤੇ ਸੰਗਤ ਜੀ, ਇੱਥੇ ਹੀ ਭਾਈ ਘਣਈਆ ਜੀ ਦੀ ਜੋ ਉਸ ਜ਼ਮਾਨੇ ਦੀ ਪੁਰਾਤਨ ਜੋ ਮਸ਼ਕ ਹੈ, ਉਹ ਵੀ ਇਸ ਸਥਾਨ ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਨਾਲ ਹੀ ਭਾਈ ਘਣਈਆ ਜੀ ਦਾ ਜੋ ਡੋਲ ਸੀ, ਜਿਸ ਦੇ ਵਿੱਚ ਉਹ ਜਲ ਭਰ ਕੇ ਆਪਣੀ ਮਸ਼ਕ ਨੂੰ ਭਰਿਆ ਕਰਦੇ ਸਨ। ਵਾਹਿਗੁਰੂ। ਬਾਬਾ ਘਣਈਆ ਜੀ ਦਾ ਡੋਲ। ਸੰਗਤ ਜੀ, ਸਾਨੂੰ ਬਾਹਰ ਬਾਬਾ ਜੀਆਂ ਨੇ ਵੀ ਦੱਸਿਆ ਸੀ ਪਹਿਲਾਂ, ਜੋ ਇੱਥੇ ਸੇਵਾ ਕਰ ਰਹੇ ਹਨ, ਜੋ ਗ੍ਰੰਥੀ ਸਿੰਘ ਸਾਹਿਬਾਨ ਹਨ, ਉਹ ਕਹਿੰਦੇ ਅੰਦਰ ਬਾਬਾ ਜੀ ਦਾ ਜੋ ਡੋਲ ਪਿਆ ਹੈ ਉਸੇ ਜ਼ਮਾਨੇ ਦਾ ਹੈ। ਵਾਹਿਗੁਰੂ। ਤੇ ਨਾਲ ਹੀ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਜੀ ਦੀ ਉਸ ਪੁਰਾਤਨ ਮਸ਼ਕ, ਜਿਸ ਨੇ ਨਾ ਜਾਣੇ ਕਿੰਨੇ ਕੁ ਜੰਗਾਂ ਯੁੱਧਾਂ ਦੇ ਵਿੱਚ ਬਿਨਾਂ ਭੇਦਭਾਵ ਕੀਤੇ ਭਾਈ ਘਣਈਆ ਜੀ ਨੇ ਸੇਵਾ ਕੀਤੀ, ਜਲ ਦੀ ਸੇਵਾ ਕੀਤੀ। ਵਾਹਿਗੁਰੂ, ਧੰਨ ਹਨ ਜੀ। ਸੰਗਤ ਜੀ, ਭਾਈ ਘਣਈਆ ਜੀ ਦਾ ਜਨਮ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਪਿੰਡ ਸੌਦਰਾ, ਜ਼ਿਲ੍ਹਾ ਸਿਆਲਕੋਟ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਇਹਨਾਂ ਦੇ ਮਾਤਾ ਜੀ ਦਾ ਨਾਮ ਮਾਤਾ ਸੁੰਦਰੀ ਜੀ ਅਤੇ ਪਿਤਾ ਸ਼੍ਰੀ ਨਥੂ ਰਾਮ ਜੀ ਸਨ। ਅਤੇ ਭਾਈ ਘਣਈਆ ਜੀ ਦਾ ਜਨਮ ਪਾਕਿਸਤਾਨ ਦੇ ਜੋ ਸਿੰਧ ਇਲਾਕਾ ਹੈ, ਜਿੱਥੇ ਜੋ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਸਿਆਲਕੋਟ ਜ਼ਿਲ੍ਹਾ, ਉੱਥੇ ਇਹਨਾਂ ਨੂੰ ਜ਼ਿਆਦਾਤਰ ਖਾਟ ਵਾਲਾ ਬਾਬਾ ਕਹਿ ਕੇ ਜਾਣਿਆ ਜਾਂਦਾ ਸੀ। ਇਹਨਾਂ ਦੇ ਬਾਰੇ ਜੋ ਉਹਨਾਂ ਦਾ ਨਾਮ ਸੀ, ਮਤਲਬ ਖਾਟ ਵਾਲਾ ਬਾਬਾ ਕਹਿ ਕੇ ਇਹਨਾਂ ਨੂੰ ਜਾਣਿਆ ਜਾਂਦਾ ਸੀਗਾ। ਜਿਸ ਤਰ੍ਹਾਂ ਸੰਗਤ ਜੀ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਕਿ ਭਾਈ ਘਣਈਆ ਜੀ ਬਿਨਾਂ ਭੇਦਭਾਵ ਦੇ ਸੇਵਾ ਕਰਦੇ ਸਨ ਜਲ ਛਕਾਉਣ ਦੀ, ਕਿਉਂਕਿ ਉਹਨਾਂ ਦੀ ਨਿਗਾਹ ਦੇ ਵਿੱਚ ਨਾ ਤਾਂ ਕੋਈ ਸਿੱਖ ਸੀ, ਨਾ ਕੋਈ ਮੁਸਲਮਾਨ, ਨਾ ਕੋਈ ਹਿੰਦੂ। ਉਹ ਆਖਦੇ ਸਨ ਕਿ ਸਾਰੇ ਇਨਸਾਨ ਇੱਕੋ ਹੀ ਮਾਲਕ ਦੇ ਪੈਦਾ ਕੀਤੇ ਹੋਏ ਹਨ। ਪਰ ਜਦੋਂ ਕਈ ਜੰਗਾਂ ਯੁੱਧਾਂ ਦੇ ਵਿੱਚ ਮੁਗਲਾਂ ਸਿਪਾਹੀਆਂ ਨੂੰ ਜਲ ਛਕਾਉਂਦੇ ਦੇਖ ਕੇ ਸਿੱਖ ਸੰਗਤਾਂ ਨੇ ਗੁਰੂ ਸਾਹਿਬਾਨ ਜੀ ਨੂੰ ਜਾ ਕੇ ਇਹ ਸ਼ਿਕਾਇਤ ਕੀਤੀ ਕਿ ਭਾਈ ਘਣਈਆ ਜੀ ਮੁਗਲਾਂ ਨੂੰ ਵੀ ਜਲ ਛਕਾਉਂਦੇ ਹਨ, ਤਾਂ ਜਦੋਂ ਉਸ ਤੋਂ ਬਾਅਦ ਦੇ ਵਿੱਚ ਭਾਈ ਘਣਈਆ ਜੀ ਗੁਰੂ ਸਾਹਿਬਾਨ ਜੀ ਦੇ ਸਾਹਮਣੇ ਹਾਜ਼ਰ ਹੋਏ, ਤਾਂ ਗੁਰੂ ਸਾਹਿਬਾਨ ਜੀ ਨੇ ਜਦੋਂ ਉਹਨਾਂ ਤੋਂ ਪੁੱਛਿਆ ਕਿ ਇਹ ਗੱਲ ਇਹ ਕਿੱਦਾਂ ਹੈ, ਤਾਂ ਉਹਨਾਂ ਨੇ ਆਖਿਆ ਕਿ ਹੇ ਸਤਿਗੁਰ, ਹੇ ਸੱਚੇ ਪਾਤਸ਼ਾਹ, ਮੈਂ ਕਿਸੇ ਸਿੱਖ ਜਾਂ ਮੁਸਲਮਾਨ ਨੂੰ ਪਾਣੀ ਨਹੀਂ ਪਿਲਾਉਂਦਾ, ਮੈਂ ਤਾਂ ਹਰ ਥਾਵੇਂ ਆਪ ਜੀ ਦਾ ਹੀ ਰੂਪ ਦੇਖਦਾ ਹਾਂ। ਤਾਂ ਇਸ ਗੱਲ ਤੋਂ ਖੁਸ਼ ਹੋ ਕੇ ਸਾਹਿਬੇ ਕਮਾਲ ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਨੇ ਇੱਕ ਨਾਲ ਮੱਲਮ ਦੀ ਡੱਬੀ ਅਤੇ ਪੱਟੀ ਵੀ ਦਿੱਤੀ ਅਤੇ ਹੁਕਮ ਕੀਤਾ ਕਿ ਭਾਈ ਘਣਈਆ ਜੀ, ਅੱਜ ਤੋਂ ਮੱਲਮ ਪੱਟੀ ਦੀ ਸੇਵਾ ਵੀ ਸੰਭਾਲ ਲਓ ਅਤੇ ਜਲ ਛਕਾਉਣ ਦੇ ਨਾਲ ਜ਼ਖਮੀਆਂ ਦੇ ਜੋ ਫੱਟ ਲੱਗੇ ਹੋਏ ਹੁੰਦੇ ਹਨ, ਜੋ ਜ਼ਖਮੀ ਹੋਏ ਹੁੰਦੇ ਹਨ, ਉਹਨਾਂ ਦੀ ਤੁਸੀਂ ਪੱਟੀ ਵੀ ਕਰਿਆ ਕਰਨੀ ਹੈ। ਵਾਹਿਗੁਰੂ, ਧੰਨ ਹਨ ਮੇਰੇ ਸੱਚੇ ਪਾਤਸ਼ਾਹ ਕਲਗੀਆਂ ਵਾਲੇ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਥੱਲੇ ਨਾ ਇਹ ਪੌੜੀਆਂ ਉਤਰਦੀਆਂ ਹਨ। ਇੱਥੇ ਛੋਟੀਆਂ-ਛੋਟੀਆਂ ਬੌਲੀਆਂ ਬਣੀਆਂ ਹੋਈਆਂ ਹਨ ਅਤੇ ਬਾਬਾ ਜੀ ਸਾਨੂੰ ਆਖ ਰਹੇ ਸਨ ਕਿ ਇਹ ਬੌਲੀਆਂ ਉਸੇ ਜ਼ਮਾਨੇ ਦੀਆਂ ਹਨ ਤੇ ਇਹਨਾਂ ਬੌਲੀਆਂ ਦੇ ਵਿੱਚੋਂ ਹੀ ਭਾਈ ਘਣਈਆ ਜੀ ਜਲ ਆਪਣੀਆਂ ਮਸ਼ਕ ਦੇ ਵਿੱਚ ਭਰ ਕੇ ਜੰਗਾਂ ਯੁੱਧਾਂ ਦੇ ਵਿੱਚ ਜਾਂ ਕਿਤੇ ਹੋਰ ਜਲ ਛਕਾਉਣ ਦੀ ਜੋ ਸੇਵਾ ਹੁੰਦੀ ਸੀ ਕਰਨੀ, ਉੱਥੇ ਜਾਂਦੇ ਸਨ। ਤੇ ਦਰਸ਼ਨ ਕਰੋ ਸੰਗਤ ਜੀ, ਬਹੁਤ ਪਿਆਰੀਆਂ ਹਨ, ਛੋਟੀਆਂ-ਛੋਟੀਆਂ ਹਨ, ਹਾਲਾਂਕਿ ਸਫਾਈ ਬਹੁਤ ਘੱਟ ਹੈ। ਸਫਾਈ ਦੇ ਵੱਲ ਇੰਨਾ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਗਿਆ ਹੋਇਆ। ਵਿੱਚ ਆਹ ਹਰੀ ਹਰੀ ਜੋ ਤੁਸੀਂ ਦੇਖ ਰਹੇ ਹੋ ਜਿਲਦ, ਇਹਦੇ ਨਾਲ ਕਾਫੀ ਜ਼ਿਆਦਾ ਪਾਣੀ ਗੰਧਲਾ ਜਿਹਾ ਹੋਇਆ ਪਿਆ ਹੈ। ਤੇ ਮੈਂ ਬੇਨਤੀ ਕਰਦਾ ਹਾਂ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਕਿ ਇਹ ਜੋ ਪੁਰਾਤਨ ਜੋ ਚੀਜ਼ਾਂ ਹਨ, ਅਸਥਾਨ ਹਨ, ਕਿਰਪਾ ਕਰਕੇ ਇਹਨਾਂ ਦੀ ਸੰਭਾਲ ਕਰੋ, ਕਿਉਂਕਿ ਸਾਡੀਆਂ ਇਹੀ ਚੀਜ਼ਾਂ ਸਾਡੇ ਕੋਲ ਜੋ ਬਚੀਆਂ ਨੇ, ਅੱਗੇ ਜੋ ਅਸੀਂ ਆਪਣੇ ਬੱਚਿਆਂ ਨੂੰ, ਜੋ ਅੱਗੇ ਅਸੀਂ ਆਪਣੇ ਸਮਾਜ ਨੂੰ ਦਿਖਾਉਣੀਆਂ ਹਨ, ਜੋ ਸਾਡਾ ਐਡਾ ਤਕੜਾ ਇਤਿਹਾਸ ਪਿਆ ਹੈ, ਇਹ ਸਾਰੀਆਂ ਸੰਗਤਾਂ ਇਸ ਦੇ ਬਾਰੇ ਜਾਣਨ। ਬੇਨਤੀ ਹੈ ਜੀ ਮੇਰੀ, ਸਵੀਕਾਰ ਕਰਨਾ ਸੰਗਤ ਜੀ। ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣੀ ਇਮਾਰਤ ਹੈ ਸੰਗਤ ਜੀ, ਬਹੁਤ ਸੋਹਣੀ ਲੱਗ ਰਹੀ ਆ, ਪਹਾੜਾਂ ਦੇ ਬਿਲਕੁਲ ਵਿਚਕਾਰ ਬਣੀ ਹੋਈ ਹੈ। ਸਾਡਾ ਸਾਥੀ ਵੀ ਡਿੱਗ ਚੁੱਕਿਆ ਤੇ ਹੱਸ ਰਿਹਾ। ਕਾਫੀ ਜ਼ਿਆਦਾ ਜਿਲਦ ਆ ਜੀ ਇੱਥੋਂ, ਕਿਉਂਕਿ ਜਲ ਆ ਜਿਹੜਾ ਪਾਣੀ ਆ ਉਹ ਇੱਥੋਂ ਨੀਚੇ ਜਾ ਰਿਹਾ, ਕਿਉਂਕਿ ਥੱਲੇ ਹੌਲੀ ਹੌਲੀ ਢਲਾਣ ਹੈ, ਪਾਣੀ ਜਾਂਦਾ ਥੱਲੇ, ਉਹਦੇ ਕਰਕੇ। ਤੇ ਇਹ ਵੀ ਸੰਗਤ ਜੀ ਜੋ ਤੁਸੀਂ ਬਾਉਲੀ ਸਾਹਿਬ ਦੇਖ ਰਹੇ ਹੋ, ਇਸ ਦੇ ਵਿੱਚ ਵੀ ਤੁਸੀਂ ਦੇਖੋ ਕਿੱਦਾਂ ਦੀ ਜਿਲਦ ਜੰਮੀ ਪਈ ਆ। ਮੈਂ ਬੇਨਤੀ ਕਰਦਾ ਹਾਂ ਕਿ ਇਹਨਾਂ ਦੀ ਸਫਾਈ ਦੇ ਵੱਲ ਧਿਆਨ ਦਿੱਤਾ ਜਾਵੇ ਜੀ। ਤੇ ਇਹ ਇੱਕ ਛੋਟਾ ਕਮਰਾ ਹੈ ਜੀ ਨਾਲ, ਤੇ ਇਸ ਦੇ ਬਾਰੇ ਇਹ ਆਖਿਆ ਜਾਂਦਾ ਹੈ ਕਿ ਇਹ ਉਹ ਪੁਰਾਤਨ ਕਮਰਾ ਹੈ ਜਿਸ ਦੇ ਵਿੱਚ ਭਾਈ ਘਣਈਆ ਜੀ ਬੈਠ ਕੇ ਉਸ ਮਾਲਕ ਦੀ, ਉਸ ਰੱਬ ਦੀ ਭਗਤੀ ਕਰਿਆ ਕਰਦੇ ਸਨ। ਵਾਹਿਗੁਰੂ। ਛੋਟਾ ਜਿਹਾ ਕਮਰਾ ਹੈ ਜੀ, ਖੋਲ ਕੇ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਵਾਹਿਗੁਰੂ ਵਾਹਿਗੁਰੂ। ਬਹੁਤ ਸਕੂਨ ਆ ਜੀ ਇੱਥੇ ਛੋਟੇ ਜਿਹੇ ਕਮਰੇ ਦੇ ਵਿੱਚ। ਸਕੂਨ ਹੋਵੇ ਵੀ ਕਿਵੇਂ ਨਾ ਜੀ। ਭਾਈ ਘਣਈਆ ਜੀ ਇੱਥੇ ਬੈਠ ਕੇ ਆਪਣੇ ਰੱਬ ਦੀ ਯਾਦ ਦੇ ਵਿੱਚ ਬਿਲਕੁਲ ਲੀਨ ਹੋ ਜਾਇਆ ਕਰਦੇ ਸਨ। ਵਾਹਿਗੁਰੂ। ਛੋਟਾ ਜਿਹਾ ਕਮਰਾ ਜੀ, ਅੰਦਰ ਡਾਟਾਂ ਬਣੀਆਂ ਹੋਈਆਂ ਨੇ। ਤੇ ਸੰਗਤ ਜੀ, ਜਦੋਂ ਵੀ ਤੁਸੀਂ ਸ਼੍ਰੀ Anandpur Sahib ਆਉਂਦੇ ਹੋ ਤਾਂ ਇੱਥੇ ਲਾਜ਼ਮੀ ਆਇਆ ਕਰੋ। ਸੰਗਤ ਜੀ, ਜਦੋਂ ਸੰਨ 1704 ਈਸਵੀ ਦੇ ਵਿੱਚ ਗੁਰੂ ਸਾਹਿਬਾਨ ਜੀ ਨੇ ਸ਼ਹਿਰ Anandpur Sahib ਨੂੰ ਛੱਡਿਆ ਤਾਂ Bhai Ghanyia Ji ਸ਼੍ਰੀ Anandpur Sahib ਤੋਂ ਇਸ ਜਗ੍ਹਾ ਤੇ ਆ ਗਏ ਸਨ। ਇਹ ਬਾਬਾ ਜੀ ਨੇ ਸਾਨੂੰ ਦੱਸਿਆ ਤੇ ਆਪਣੀ ਅਖੀਰ ਸਮੇਂ ਤੱਕ 1718 ਤੱਕ ਇੱਥੇ ਹੀ ਰਹੇ ਤੇ ਅਖੀਰ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਜੀ। ਵਾਹਿਗੁਰੂ ਜੀ। ਸੰਗਤ ਜੀ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸਾਡੇ ਚੈਨਲ Sikhism Di Gall ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਹੋਰ ਸੰਗਤਾਂ ਵੀ ਇਸ ਅਸਥਾਨ ਦੇ ਦਰਸ਼ਨ ਕਰ ਸਕਣ। ਇਹ ਕੋਈ ਤਕਰੀਬਨ 400 ਸਾਲ ਪੁਰਾਣਾ ਦੱਸਿਆ ਜੀ ਇਸ ਦੇ ਬਾਰੇ। ਜੋ ਤੁਸੀਂ ਇਹ ਕੁੰਡੀ ਦੇਖ ਰਹੇ ਹੋ, ਕਹਿੰਦੇ ਵੀ 400 ਸਾਲ ਪੁਰਾਣੀ ਆ। ਬਾਬਾ ਜੀ ਕਹਿੰਦੇ ਵੀ ਬਾਬਾ ਜੀ ਦੇ ਭਾਈ ਸਾਹਿਬ ਜੀ ਦੇ ਜ਼ਮਾਨੇ ਦੀ ਇਹ। ਵਾਹਿਗੁਰੂ। ਪਰ ਸਫਾਈ ਦੇ ਬਾਰੇ ਮੈਂ ਫੇਰ ਬੇਨਤੀ ਕਰਦਾ ਜੀ ਪ੍ਰਬੰਧਕ ਕਮੇਟੀ ਨੂੰ ਵੀ ਕਿਰਪਾ ਕਰਕੇ ਇੱਥੇ ਸਫਾਈ ਦਾ ਜ਼ਰੂਰ, ਜੋ ਬੌਲੀਆਂ ਦੇ ਵਿੱਚ ਇੰਨੀ ਜਿਲਦ ਜੰਮੀ ਪਈ ਹੈ ਹਰੀ ਹਰੀ ਪਾਣੀ ਦੀ, ਉਹਦੀ ਸਫਾਈ ਕਰਵਾਈ ਜਾਵੇ ਜੀ। ਅਸੀਂ ਵੀ ਫਿਲਹਾਲ ਅੱਜ ਕਰਕੇ ਜਾਵਾਂਗੇ ਸੇਵਾ ਤੇ ਅਸੀਂ ਬੇਨਤੀ ਵੀ ਕਰਦੇ ਹਾਂ ਜੀ। ਅਤੇ ਸੰਗਤ ਜੀ, ਇਤਿਹਾਸ ਦੱਸਦੇ ਵਕਤ ਅਗਰ ਕੋਈ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।